ਬੈਲ ਦੇ ਜਿੱਤ ਬੈਲ ਦੇ ਸਕੂਲ ਲੱਗੇ ਹੈਗਾ ਟਰਾਫਮ ਲੱਗਾ ਹੈ ਮੇਰਾ ਨਾਮ ਪ੍ਰਭ ਦਿਵਾਲ ਹੈ ਅਸੀਂ ਪਹਿਲਾਂ ਵੀ ਬਿਜਲੀ ਬੋਰਡ ਨੂੰ ਕੰਪਲੇਨਟ ਕੀਤੀ ਇਹਦੀ ਕਿ ਇਹ ਖੰਭਾ ਜਿਹੜਾ ਸੜਕ ਦੇ ਉੱਤੇ ਲੱਗਾ ਹੈ ਇਹਨੂੰ ਪਿੱਛੇ ਲੱਗਣਾ ਚਾਹੀਦਾ ਪਹਿਲੇ ਵੀ ਦੋ ਤਿੰਨ ਐਕਸੀਡੈਂਟ ਹੋਇਆ ਇੱਥੇ ਇਸ ਕਰਕੇ ਇਹ ਖੰਭੇ ਨੂੰ ਹੁਣ ਜਿਹੜਾ ਲੱਗਾ ਦੁਬਾਰਾ ਪਿੱਛੇ ਲੱਗਾ ਜੇ ਤਾਂ ਬੱਸ ਦੀ ਵੱਡੀ ਗਲਤੀ ਜਿਹੜੀ ਹੈ ਹੀ ਹੈ ਵੈਸੇ ਵੀ ਖੰਭਾ ਛੜਕ ਦੇ ਵਿੱਚ ਹੈ ਘਟਨਾ ਕੀ ਹੋਈ ਸੀ ਘਟਨਾ ਬੱਸ ਵਾਲਾ ਆ ਰਿਹਾ ਉਹ ਦਿਨ ਬੰਨੀਆਂ ਨੂੰ ਕੀ ਗੱਲ ਲਿਖਣ ਲੱਗਿਆ ਕੀ ਹੋਇਆ ਉਹ ਇੱਕਦਮ ਵੱਜ ਗਿਆ ਨੁਕਸਾਨ ਨਹੀਂ ਹੋਇਆ ਕੋਈ ਵੀ ਬਸ ਸਗਦਾ ਨੁਕਸਾਨ ਹੋਇਆ ਖੰਭਾ ਟੁੱਟ ਗਿਆ ਬਸ ਹੋਰ ਕੋਈ ਨੁਕਸਾਨ ਨਹੀਂ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਬਸ ਗੱਡੀ ਬੁੱਕ ਨਹੀਂ ਕਿੰਨਾ ਕੋਈ ਨਹੀਂ ਬਸ ਕੱਲੀ ਖਾਲੀ ਬਸ ਡਰਾਈਵਰ ਹੀ ਲੱਗਿਆ ਪਿੱਲੀ ਪਾਸ ਰਿਹਾ ਸੀ ਆਏ ਕਿੱਦੇ ਹੁਣ ਮਾ ਚੱਲ ਗਏ ਆ ਵਾਪਸ ਸਕੂਲ ਪ੍ਰਬੰਧਕ ਕੋਈ ਆਇਆ ਕੋਈ ਨਹੀਂ ਆਇਆ ਡਰਾਈਵਰ ਤੇ ਲੱਗਿਆ ਨਹੀਂ ਡਰਾਈਵਰ ਨੂੰ ਕੁਝ ਨਹੀਂ ਲੱਗਿਆ ਠੀਕ ਆ ਬਚਾਇਆ ਕੋਈ ਦੱਸਿਆ ਨਹੀਂ ਉਹਨੇ ਚੱਲ ਗਿਆ ਉਹ ਇੱਥੇ ਕਹਿ ਰਹੀ ਕਿ ਕੰਦਾ ਨੀਂਦ ਦਾ ਝੋਕਾ ਲੱਗ ਗਿਆ ਤੁਸੀਂ ਉਹ ਇਦਾਂ ਹੁਣ ਨੀਂਦ ਦਾ ਝੋਕਾ ਲੱਗ ਗਿਆ ਕੀ ਗੱਲ ਹੋਈ ਉਹ ਤੇ ਹੁਣ ਡਰਾਈਵਰ ਹੀ ਦੱਸ ਸਕਦਾ ਨਾ ਮੈਂ ਥੋੜੀ ਦੱਸ ਸਕਦਾ ਕੀ ਗੱਲ ਹੈ ਨਾਂ ਕੁਲਵਿੰਦਰ ਸਿੰਘ ਬਾਜੀ ਤੇ ਮੈਂ ਸਿਰ ਹੁਰਦਾ ਬੇੜੀ ਦੁਕਾਨ ਹੈ ਤੇ ਕਾਫੀ ਜੜੀ ਇੱਥੋਂ ਦੀ ਨੰਗੀ ਦਾ ਤੇ ਇਹ ਸਮੱਸਿਆ ਇਹ ਹੈ ਕਿ ਟ੍ਰਾਂਸਫਰ ਮਜੇਰਾ ਉਹ ਬਿਲਕੁਲ ਅਧਿ ਸ਼ਰਕ ਦੇ ਅਧਿਕਾਰ ਤੇ ਜੋ ਵੀ ਇਹ ਮਹੱਲੇ ਦੇ ਲੋਕ ਆ ਉਹ ਕੋਈ ਮੁੱਦਾ ਹੁੰਦਾ ਤੇ ਮਾੜਾ ਜਿਹਾ ਬੋਲ ਕੇ ਬਾ ਚੰਦਰਵੰਦਰੀ ਵਰ ਜਾਂਦੇ ਨੇ ਪਰ ਇਹਦਾ ਨੁਕਸਾਨ ਜੇਰਾ ਉਹ ਮੰਨ ਲਓ ਵਿੱਚ ਬੱਚੇ ਹੁੰਦੇ ਸਕੂਲ ਦੇ ਤੇ ਬੱਚੇ ਤੁਹਾਡੇ ਵੀ ਹੋ ਸਕਦੇ ਨੇ ਸਾਡੇ ਵੀ ਹੋ ਸਕਦੇ ਨੇ ਕਿਸੇ ਦੇ ਬੱਚੇ ਦਾ ਵੀ ਹਸਾ ਹੋ ਸਕਦਾ ਤੇ ਬੱਚੇ ਦਾ ਬਾਈ ਦੀਵੇ ਉੱਤੇ ਡਿੱਗ ਜਾਂਦਾ ਨਾ ਅਗੋਂ ਟਰਾਂਸਫਰ ਦੀ ਪਟਾਕਾ ਵੱਜਦਾ ਤੇ ਕਾਫੀ ਨੁਕਸਾਨ ਹੋ ਸਕਦਾ ਹੈ ਤੇ ਦੱਸਦੇ ਨੇ ਕਿ ਇਧਰੋਂ ਪਾਪਾ ਜੀ ਬਸ ਲਿਆ ਰਹੇ ਸੀ ਤੇ ਉਹ ਕਹਿ ਰਹੇ ਕਿ ਮੈਨੂੰ ਨੀਂਦਾ ਝੁੱਕ ਆ ਗਿਆ ਹੈ ਸ਼ੈ ਤੋ ਉਹਦਾ ਕਾਰਨੇ ਹੋਈ ਬਣਿਆ ਕਿ ਸ਼ਰਕ ਦੇ ਵਿੱਚ ਖੰਬਾ ਤੇ ਉਹਦੇ ਕਰਕੇ ਹੀ ਬੱਸ ਜਿਹੜੀ ਹੈ ਨਾਲ ਟਕਰਾਈ ਨਾ ਖੰਬਾ ਹੁੰਦਾ ਬੱਸ ਦੀ ਬ੍ਰੇਕ ਵੀ ਵੱਸ ਸਕਦੀ ਤੇ ਬਾਕੀ ਕਹਿੰਦੇ ਦੋ ਜਨੇ ਇੱਕ ਮੈਡਮਾਂ ਤੇ ਇੱਕ ਪਪਾ ਜੀ ਹੀ ਤੇ ਬਚਾਅ ਹੋ ਚੁੱਕਾ ਉਹਨਾਂ ਦਾ ਪਰ ਇਹ ਸਰਕਾਰ ਨੂੰ ਮੁੱਦਾ ਲੈਣਾ ਚਾਹੀਦਾ ਕਿ ਬਿਜਲੀ ਬੋਰਡ ਨੂੰ ਵੀ ਚਾਹੀਦਾ ਕਿ ਬਿਲਕੁਲ ਸਰਕਾਰ ਦੇ ਸ਼ਰਕਤ ਦੇ ਵਿੱਚ ਘਾਰ ਖੰਬਾ ਹੈ ਇਹਨੂੰ ਕੋਈ ਟਰਾਂਸਫਾਰਮ ਨੂੰ ਸਾਈਡ ਤੇ ਰੱਖਣਾ ਚਾਹੀਦਾ ਸਮੱਸਿਆ ਇਹੋ ਹੀ ਆ ਕਿ ਇਹੀ ਲੋਕ ਬੋਲਦੇ ਨਹੀਂ ਜਦੋਂ ਕੋਈ ਹਾਸਾ ਹੁੰਦਾ ਤਾਂ ਫੇਰ ਹੀ ਬੋਲਣਾ ਸ਼ੁਰੂ ਕਰ ਦਿੰਦੇ ਆ ਇੱਥੇ ਮੇਲਾ ਸਾਰੇ ਵੇਖਣ ਦੇ ਨੇ ਸਵੇਦਾ ਤੇ ਬੋਲਣ ਕੋਈ ਨਹੀਂ ਡਿਆ ਤੇ ਕੋਈ ਆਏਗਾ ਚੁਕੇਗਾ ਤਿੰਨ ਦਿਨ ਦੀ ਹੜਤਾਲ ਵੀ ਚਾੜੀ ਆ ਸਰਕਾਰ ਦੀ ਸਰਕਾਰ ਦੇ ਬਰ ਖਲਾਫ ਹੜਤਾਲ ਚੱਲਦੀ ਪਈ ਹੈ ਤੇ ਮੇਰੇ ਸੋਚ ਆ ਗਈ ਕੱਲ ਵੀ ਵੱਜ ਚੁੱਕੀ ਹੈ ਤੇ ਮੈਨੂੰ ਲੱਗਦਾ ਕਿ ਇਹਦਾ ਕੋਈ ਹੱਲ ਨਹੀਂ ਹੋਏਗਾ ਬਿਜਲੀ ਵੀ ਬੰਦਾ ਦਿੱਕਤ ਸਾਰਿਆਂ ਦੀ ਹਾਂ ਦੇਖੋ ਸਾਰਿਆਂ ਨੂੰ ਪਰ ਬੋਲੇਗਾ ਕੋਈ ਨਹੀਂ ਰਾਤ ਨੂੰ ਮੱਛਾ ਲੜੇਗਾ ਤੇ ਕੱਲ ਸਵੇਰੇ ਬੋਲਣਗੇ ਸਾਰੇ ਕਿਉਂਕਿ ਸਾਰੇ ਅੱਜ ਥਲੇ ਸੌਣ ਵਾਲੇ ਨੇ ਅੱਜ ਨਹੀਂ ਸੌਣਗੇ ਰਾਤ ਹੋਰ ਕੀ ਹੈ ਪਰ ਇਹਦੇ ਵਿੱਚ ਮੁੱਦਾ ਤੇ ਉੱਠਣਾ ਚਾਹੀਦਾ ਨਾ ਅਜੇ ਤੱਕ ਕੋਈ ਮੁਲਾਜ਼ਮ ਨਹੀਂ ਆਇਆ ਕੋਈ ਬਿਜਲੀ ਬੋਰਡ ਵਾਲਾ ਜਾਂ ਕੋਈ ਸਕੂਲ ਦਾ ਵੀ ਮੇਰੇ ਖਿਆਲ ਨਾਲ ਇਸ ਟਾਈਮ ਤੇ ਐਚ ਆਰ ਕੋਈ ਮੁਲਾਜ਼ਮ ਨਹੀਂ ਬਿਲੀਵ ਆ ਇਸ ਉਹਨਾਂ ਦੀ ਤੇ ਚਲੋ ਹੈ ਹੀ ਗਲਤੀ ਪਰ ਡਰਾਈਵਰ ਨੂੰ ਸੁਚੇਤ ਰਹਿਣਾ ਚਾਹੀਦਾ ਜੀ ਹਾਂ ਬਿਲਕੁਲ ਜੇ ਕੋਈ ਅਚਾਨਕ ਮੋਟਾ ਲੱਗ ਗਿਆ ਹਾਂ ਬਿਲਕੁਲ ਅੱਗੇ ਤੇ ਮੈਂ ਸੌਂਦਾ ਪਿਆ ਹੀ ਕਹਿੰਦੇ ਵੀ ਕਿ ਡਰਾਈਵਰ ਕਹਿੰਦਾ ਕਿ ਮੈਨੂੰ ਨਾ ਮੈਂ ਰਾਤ ਦਾ ਨਿੰਦਰਾ ਸੀ ਤੇ ਮੈਂ ਸਕੂਲ ਵਾਲਿਆਂ ਨੂੰ ਕਿਹਾ ਵੀ ਆ ਕਿ ਮੈਨੂੰ ਨਾ ਭੇਜੋ ਤੇ ਫਿਰ ਗਲਤੀ ਤੇ ਸਕੂਲ ਵਾਲਿਆਂ ਦੀ ਹੈ ਨਾ ਜਾਂ ਮੰਨ ਲਓ ਉਹਦੀ ਤਨਖਾਹ ਕੱਟਣਗੇ ਜਾਂ ਕੁਝ ਕਰਨਗੇ ਉਹ ਤੇ ਹਰ ਜਾਨਾ ਨੂੰ ਤੋੜਾ ਪੈਣਾ ਹੈ ਇਹ ਸਕੂਲ ਵਾਲਿਆਂ ਨੂੰ ਪੈਣਾ ਚਾਹੀਦਾ ਤੇ ਸ਼ਾਇਦ بڑے ਲੋਕ ਨੇ ਇਹਨਾਂ ਨੂੰ ਨਾਮ ਹੀ ਪਾਏ بڑے ਲੋਕ ਨੇ ਇਹਨਾਂ ਨੂੰ ਨਾਮ ਹੀ ਹਰਜਾਨਾ ਪਾਏ ਜਾਨੀ ਨੂੰ ਸਾਰੇ ਉਹਦੇ ਕੋ ਹਾਂ ਬਿਲਕੁਲ ਆ ਜਾਓ ਪਿੱਛੇ ਖਾਲੀ ਬਸ ਨੂੰ ਬੱਚੇ ਨੂੰ ਕੋਈ ਹੋਰ ਵੀ ਮਟਾ ਨਾ ਚਾਹ ਹਾਂਜੀ ਹੋ ਸਕਦਾ ਸੀ ਮੰਨ ਲਓ ਕਿ ਇਹਨੂੰ ਡਰ ਦੇ ਨਾਲ ਹੀ ਟੈਕ ਹੋ ਸਕਦਾ ਜਾਂ ਉਹ ਬਜ਼ੁਰਗ ਨੂੰ ਹੀ ਟੈਕ ਹੋ ਜਾਂਦਾ ਜਿਹੜਾ ਡਰਾਈਵਰ ਹੈ ਤੇ ਜੇ ਉਹ ਨਹੀਂ ਬਸ ਚਲਾ ਸਕਦਾ ਉਹਨੂੰ ਕਹਿੰਦੇ ਤੂੰ ਛੁੱਟੀ ਕਰੋ ਜਾਓ ਉਹਦਾ ਉਹਦੀ ਤਨਖਾਹ ਕੱਟ ਲੈਂਦੇ ਕੋਈ ਗੱਲ ਨਹੀਂ ਉਹ ਕਹਿੰਦਾ ਮੈਂ ਕਿਹਾ ਵੀ ਹੈਗਾ ਇੱਥੇ ਲੋਕ ਦੱਸਦੇ ਪਏ ਹੈ ਕਿ ਮੈਂ ਕਿਹਾ ਵੀ ਹੈਗਾ ਕਿ ਮੈਨੂੰ ਨੀਂਦ ਆਂਦੀ ਪਈ ਹੈ ਫਿਰ ਬੰਦਾ ਕਿਉਂ ਭੇਜਿਆ ਇਨਾ ਚਲੋ ਹਾਸਾ ਬੜੀ ਗੱਲ ਨਹੀਂ ਹਾਸਾ ਮੇਰੇ ਕੋ ਵੀ ਹੋ ਸਕਦਾ ਹੈ ਕਿਸੇ ਕੋ ਵੀ ਹੋ ਸਕਦਾ ਪਰ ਜੇਰਾ ਬੰਦਾ ਆਪਣੀ ਗਲਤੀ ਮੰਨਦਾ ਪਿਆ ਤੇ ਇਸ ਟਾਈਮ ਜੁਮੇਵਾਰ ਤੇ ਸਕੂਲ ਵਾਲੇ ਮੇਰੇ ਨਾਲ ਹੋ ਸਕਦੇ ਆ